ਅਗਮ ਤੂੰ ਫੜ ਲੈ ਥਾਲੀ। ਕੌਣ ਮਨਾ ਕਰ ਰਿਹਾ?
ਠੀਕ ਹੈ, ਠੀਕ ਹੈ। ਠੀਕ ਹੈ।
ਅਗਮ ਤੂੰ ਦੇਖ ਇੱਧਰ ਨੂੰ।
ਚਲੋ। Thank you sir. क्या ਕਹੋਗੇ?
ਵਧੀਆ ਲੱਗ ਰਿਹਾ।
ਕਿਆ ਵਧੀਆ ਲੱਗਿਆ?
ਸਕੂਲ।
ਹੋਰ ਸਮਾਰਟ ਰੂਮ?
ਵਧੀਆ।
ਕਿਆ ਸਮਾਰਟ ਰੂਮ 'ਚ ਕਿਆ ਖਾਸ ਹੈ ਅੱਜ?
ਪੱਧਰੀ ਵਿੱਚ।
ਉਹ ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਪੰਜਾਬ ਸਰਕਾਰ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਹੈ, ਭਾਵੇਂ ਉਹ ਸਿੱਖਿਆ ਕ੍ਰਾਂਤੀ ਹੋਵੇ, ਭਾਵੇਂ ਉਹ ਨਸ਼ੇ ਦੇ ਮਾਮਲੇ ਵਿੱਚ ਹੋਵੇ, ਭਾਵੇਂ ਉਹ ਹੈਲਥ ਦੇ ਮਾਮਲੇ ਵਿੱਚ ਹੋਵੇ, ਹਰ ਜਗ੍ਹਾ ਦੇ ਉੱਤੇ ਤੁਹਾਨੂੰ ਕੋਈ ਨਾ ਕੋਈ ਐਮਐਲਏ, ਮੰਤਰੀ, ਮੁੱਖ ਮੰਤਰੀ ਜਾਂ ਸਾਡੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਦਿਸਣਗੇ ਲੋਕਾਂ ਦੇ ਵਿੱਚ। ਤੇ ਇੱਥੋਂ ਪਤਾ ਹੋਣ ਲੱਗ ਜਾਂਦਾ ਬਈ ਸਾਡੀ ਜਿਹੜੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਇਹ ਲੋਕਾਂ ਪ੍ਰਤੀ ਕਿੰਨੀ ਸੰਵੇਦਨਸ਼ੀਲ ਹੈ ਤੇ ਕਿੰਨੀ ਸਿੰਸੀਅਰ ਹੈ। ਤੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਦੇਖੋਗੇ ਵੀ ਇਹ ਸਕੂਲਾਂ ਦੀ ਕਾਇਆ ਕਲਪ ਆ ਜਿਹੜੀ ਉਹ ਕੀਤੀ ਜਾਊਗੀ। ਆ ਤੁਸੀਂ ਦੇਖ ਰਹੇ ਹੋ ਵੀ ਸਮਾਰਟ ਰੂਮ ਆ ਜਿਹੜੇ ਬਣ ਰਹੇ ਨੇ ਔਰ ਪਿੱਛੇ ਆ ਦੇਖੋ ਐਲਈਡੀ ਲੱਗੀ ਹੋਈ ਆ। ਤੇ ਇਸ ਗੱਲ ਦਾ ਸਬੂਤ ਆ ਵੀ ਜਿਹੜੇ ਸਰਕਾਰੀ ਸਕੂਲ ਨੇ ਇਹ ਕਿਸੇ ਵੀ ਤਰ੍ਹਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਤੋਂ ਪਿੱਛੇ ਨਹੀਂ ਹਨ। ਉਹਨਾਂ ਨੇ ਦਿਖਾਵਾ ਵੱਡਾ ਢੋਂਗ ਕੀਤਾ ਹੋਇਆ ਸੀ, ਲੇਕਿਨ ਸਾਡੇ ਕੋਲ ਸਟਾਫ ਵੀ ਐਜੂਕੇਟਡ ਹੈ, ਬਗੈਰ ਕੁਆਲੀਫਾਈਡ, ਔਰ ਹਰ ਤਰ੍ਹਾਂ ਦੇ ਹੁਣ ਸਾਡੇ ਕੋਲ ਹਥਿਆਰ ਵੀ ਨੇ ਜਿਨ੍ਹਾਂ ਦੇ ਨਾਲ ਅਸੀਂ ਇੱਕ ਲੜਾਈ ਹੈ ਜਿਹੜੀ ਉਹ ਵੱਡੀ ਲੜ ਸਕਦੇ ਹਾਂ ਔਰ ਲੜਾਂਗੇ ਔਰ ਜਿੱਤਾਂਗੇ ਵੀ। ਇਹ ਜਿਹੜੀ ਸਿੱਖਿਆ ਕ੍ਰਾਂਤੀ ਹੈ ਜਿਹੜੀ ਤੁਸੀਂ ਦੇਖੋ ਇੱਕ ਤਰ੍ਹਾਂ ਦੀ ਇਹ ਵਾਕਈ ਆਉਣ ਵਾਲੇ ਟਾਈਮ ਦੇ ਵਿੱਚ ਇਨਕਲਾਬ ਲੈ ਕੇ ਆਊਗੀ।
ਤੁਸੀਂ ਦੇਖੋਗੇ ਵੀ ਸਰਕਾਰੀ ਸਕੂਲਾਂ ਵਿੱਚ ਜਿੱਦਾਂ ਬੱਚਿਆਂ ਦੀ ਗਿਣਤੀ ਵੱਧ ਰਹੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਬੱਚਿਆਂ ਨਾਲ ਭਰੇ ਹੋਣਗੇ ਔਰ ਬਕਾਇਦਾ ਤੌਰ ਤੇ ਉਹ ਚੰਗੀ ਸਿੱਖਿਆ ਲੈਣਗੇ, ਚੰਗੇ ਐਨਵਾਇਰਮੈਂਟ ਵਿੱਚ ਸਿੱਖਿਆ ਲੈਣਗੇ।
ਰਿਜ਼ਲਟ ਵੀ ਆਏ, ਰਿਜ਼ਲਟ ਆਏ ਜਿਹੜੇ ਦਸਵੀਂ ਬਾਰ੍ਹਵੀਂ ਦੇ
ਨੇ ਰਿਜ਼ਲਟ ਤੁਸੀਂ ਦੇਖਿਆ ਹੀ ਆ ਵੀ ਦਸਵੀਂ ਤੇ ਬਾਰ੍ਹਵੀਂ ਦੇ ਰਿਜ਼ਲਟ ਆਏ ਨੇ, ਉਹਨਾਂ ਵਿੱਚ ਬਕਾਇਦਾ ਤੌਰ ਤੇ ਜਿਹੜੇ ਸਾਡੇ ਬੱਚੇ ਨੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਸੀ ਉਹਨਾਂ ਨੇ ਟੌਪ ਕੀਤਾ ਤੇ ਹੋਰ ਵੀ ਅੱਗੇ, ਕਿਉਂਕਿ ਮਾਹੌਲ ਹੁਣ ਬਣ ਰਿਹਾ, ਟੀਚਰ ਪੂਰੇ ਭਰਤੀ ਕੀਤੇ ਜਾ ਰਹੇ ਨੇ, ਵੀਹ ਹਜ਼ਾਰ ਟੀਚਰ ਦੇ ਕਰੀਬ ਭਰਤੀ ਕੀਤਾ ਜਾ ਚੁੱਕਿਆ ਤੇ ਜਿੰਨੇ ਭਰਤੀ ਹੋਈ ਆ ਪੰਜਾਬ 'ਚ ਉਹਦਾ ਪੈਂਤੀ ਤੋਂ ਚਾਲੀ ਪਰਸੈਂਟ ਜਿਹੜਾ ਸ਼ੇਅਰ ਉਹ ਇਕੱਲੇ ਐਜੂਕੇਸ਼ਨ ਦਿੱਤਾ ਗਿਆ।
ਕੁੜੀਆਂ।
ਇੱਥੋਂ ਪਤਾ ਚੱਲਦਾ ਵੀ ਕਿੰਨੀ ਗੰਭੀਰ ਹੈ ਜਿਹੜੀ ਸਰਕਾਰ ਆ।
ਭਗਵੰਤ ਮਾਨ ਜੀ ਨੇ ਵੀ ਕੱਲ੍ਹ ਕਿਹਾ ਕਿ ਪੱਧਰ ਵਧ ਗਿਆ ਤੇ ਕੁੜੀਆਂ ਨੇ ਬਾਜੀ ਮਾਰੀ ਹੈ। ਕੀ ਕਹੋਗੇ ਦਸਵੀਂ ਬਾਰ੍ਹਵੀਂ ਦੋਨਾਂ 'ਚ?
ਦੇਖੋ, ਸਾਡੀਆਂ ਕੁੜੀਆਂ ਬੱਚੀਆਂ ਸਾਨੂੰ ਤਾਂ ਬੜਾ ਮਾਣ ਆ ਵੀ ਜਿਨ੍ਹਾਂ ਨੂੰ ਕਦੇ ਮਤਲਬ ਪਹਿਲਾਂ ਤਾਂ ਪੈਦਾ ਹੋਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਸੀ, ਜੇ ਪੈਦਾ ਹੋ ਜਾਂਦੀਆਂ ਸੀ ਤਾਂ ਵਿਚਾਰੇ ਉਹਨਾਂ ਨੂੰ ਅੱਗੇ ਨਹੀਂ ਸੀ ਆਉਣ ਦਿੱਤਾ ਜਾਂਦਾ। ਪਰ ਹੁਣ ਮੈਨੂੰ ਇਸ ਗੱਲ ਦਾ ਮਾਣ ਆ ਵੀ ਹਰ ਖੇਤਰ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਮੱਲਾਂ ਮਾਰ ਰਹੀਆਂ ਨੇ। ਮੈਂ ਤਾਂ ਕੱਲ੍ਹ ਕਿਤੇ ਪਰਸੋਂ ਗੱਲ ਕਰ ਰਿਹਾ ਸੀ ਵੀ ਮੈਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਨੌਕਰੀਆਂ ਵਿੱਚ ਮੁੰਡਿਆਂ ਨੂੰ ਰਿਜ਼ਰਵੇਸ਼ਨ ਦੇਣੀ ਪੈਣੀ ਆ, ਨਹੀਂ ਤਾਂ ਸਾਰੀਆਂ ਕੁੜੀਆਂ ਦੀ ਬਾਜੀ ਮਾਰ ਜਾਣੀ ਆ। ਸੌ ਪਰਸੈਂਟ ਕੁੜੀਆਂ ਨੌਕਰੀ ਲੈਣਗੀਆਂ, ਕਿਉਂਕਿ ਪੜ੍ਹੀਆਂ ਲਿਖੀਆਂ ਕੁੜੀਆਂ ਨੇ, ਨੰਬਰ ਕੁੜੀਆਂ ਲਿਆ ਰਹੀਆਂ ਨੇ, ਮੈਰਿਟ 'ਚ ਕੁੜੀਆਂ ਆ ਰਹੀਆਂ ਨੇ, ਤੇ ਕੁਦਰਤੀ ਗੱਲ ਆ ਵੀ ਨੌਕਰੀਆਂ ਉਹਨਾਂ ਨੂੰ ਮਿਲਣੀਆਂ ਨੇ। ਸੋ ਇਸ ਕਰਕੇ ਮੈਂ ਹੁਣ ਇਹ ਸਮਝਦਾ ਵੀ ਕੁੜੀਆਂ ਮੁਕਾਬਲੇ ਵਿੱਚ ਬਹੁਤ ਅੱਗੇ ਨਿਕਲ ਗਈਆਂ। ਮੇਰਾ ਆਸ਼ੀਰਵਾਦ ਵੀ ਆ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਵੀ ਉਹਨੂੰ ਹੋਰ ਅੱਗੇ ਦੇ ਅੱਗੇ ਲੈ ਕੇ ਜਾਵੇ।
ਅੱਜ ਕਿੱਥੇ ਕਿੱਥੇ ਉਦਘਾਟਨ ਹੈਗੇ ਨੇ?
ਹਾਂਜੀ,
ਅੱਜ ਕਿੱਥੇ ਕਿੱਥੇ ਉਦਘਾਟਨ ਨੇ ਅੱਜ?
ਅੱਜ ਚਾਰ ਜਗ੍ਹਾ ਤੇ ਉਦਘਾਟਨ ਨੇ, ਇੱਕ ਦਾਊ ਹੈ, ਇੱਕ ਰਾਮਗੜ੍ਹ ਹੈ, ਫੇਸ ਛੇ ਦੇ ਵਿੱਚ ਨੇ, ਤੇ ਇੱਦਾਂ ਹੀ ਸਾਰਾ ਰੂਟੀਨ ਹੈ ਚੱਲਦਾ ਰਹਿਣਾ। ਰਾਏਪੁਰ ਵੀ ਹੈ। ਇਹ ਚਾਰ ਜਗ੍ਹਾ ਦੇ ਉੱਤੇ ਅੱਜ ਉਦਘਾਟਨ ਵੀ ਨੇ ਤੇ ਨਾਲ ਹੀ ਇਹ ਸਿੱਖਿਆ ਕ੍ਰਾਂਤੀ ਵੀ ਹੈ ਤੇ ਨਾਲ ਸਾਡਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਉਹਦਾ ਵੀ ਪ੍ਰੋਗਰਾਮ ਨਾਲ ਦੀ ਨਾਲ।
ਹੂੰ ਹੂੰ ਕਿੰਨਾ ਉਤਸ਼ਾਹ ਹੈ ਲੋਕਾਂ 'ਚ ਤੇ ਬੱਚਿਆਂ 'ਚ?
ਤੁਸੀਂ ਦੇਖ ਲਿਓ ਆ ਜਾਓ, ਮੈਂ ਤਾਂ ਕਹਿੰਦਾ ਨਾਲ ਚੱਲੋ ਤੁਸੀਂ ਸਾਡੇ, ਤੁਸੀਂ ਦੇਖੋਗੇ ਵੀ ਲੋਕ ਲਾਈਨਾਂ ਲਾ ਕੇ ਆ ਰਹੇ ਨੇ ਤੇ ਲੋਕਾਂ ਨੂੰ ਵਿਚਾਰ ਔਰ ਜਿਹੜੀ ਸਿੱਖਿਆ ਕ੍ਰਾਂਤੀ ਦਾ ਇੱਕ ਤਰ੍ਹਾਂ ਦਾ ਬਣੀ ਰਹੀ ਹੈ ਲੋਕਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ, ਔਰ ਜਿਹੜੇ ਨਸ਼ਿਆਂ ਦੇ ਨਸ਼ਿਆਂ ਯੁੱਧ ਨਸ਼ਿਆਂ ਦੇ ਵਿਰੁੱਧ ਆ ਜਿਹੜਾ, ਇਹ ਵੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਲੈ ਕੇ ਆ ਰਿਹਾ ਤੇ ਲੋਕ ਆਪਣੇ ਆਪ ਇਸ ਮੁਹਿੰਮ ਦੇ ਵਿੱਚ ਸ਼ਾਮਲ ਆ ਜਿਹੜੇ ਹੋ ਰਹੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਨਸ਼ਿਆਂ ਦਾ ਵੀ ਜਿਹੜਾ ਕੰਮ ਉਹ ਖਤਮ ਕਰ ਦਿਆਂਗੇ। ਔਰ ਭਾਈ ਸਰਕਾਰ ਲੱਗੀ ਹੋਈ ਆ ਤੁਸੀਂ।
ਔਰ ਪੇਰੈਂਟਸ, ਐਸਐਮਸੀ ਮੈਂਬਰਸ ਔਰ ਬਾਹਰੋਂ ਆਏ ਹੋਏ ਹੋਰ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਇੱਥੇ ਪਹੁੰਚੇ ਨਿੱਘਾ ਸਵਾਗਤ, ਜੀ ਆਇਆਂ ਨੂੰ, ਕਿਉਂਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਹੈਗਾ ਕੱਢਿਆ। ਬਹੁਤ ਰੁਝੇਵੇਂ ਨੇ ਔਰ ਉਹਨਾਂ ਰੁਝੇਵਿਆਂ 'ਚੋਂ ਸਾਨੂੰ ਨਿਵਾਜਿਆ। ਜਿਵੇਂ ਕਿ ਪਤਾ ਹੈ ਹੈਗੀ ਆ, ਉਹ ਚੱਲ ਰਹੀ ਹੈ। ਪੰਜਾਬ ਸਰਕਾਰ ਅੱਜ ਸਾਰੇ ਸਕੂਲਾਂ ਨੂੰ, ਸਾਡੇ ਸਰਕਾਰੀ ਸਕੂਲ ਨੇ ਜਿਹੜੇ ਵੱਧ ਤੋਂ ਇਹ ਇਸ ਸਕੂਲ ਨੂੰ ਜਿਹੜਾ ਹੈਗਾ ਅੱਜ ਐਮਐਲਏ ਸਾਹਿਬ ਨੇ ਸਮਰਪਿਤ ਜਿਹੜਾ ਹੈ ਆਪਣੇ ਕਰ ਕਮਲਾਂ ਨਾਲ ਕੀਤਾ ਹੈ। ਇੱਕ ਵਾਰ ਫੇਰ ਐਮਐਲਏ ਸਾਹਿਬ ਦਾ ਜੀ ਆਇਆਂ ਨੂੰ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
Thank you sir.
ਬੱਚਿਆਂ ਨੂੰ ਸਮਝ ਕੁਝ ਨਹੀਂ ਆਇਆ ਹੈਗਾ, ਤਾੜੀਆਂ।
ਇੱਕ ਵਾਰ ਇੱਕ
ਬਹੁਤ ਹੀ ਸਤਿਕਾਰਯੋਗ ਸਾਡੇ district education officer Darshanjit Singh ji ਔਰ ਨਾਲ ਹੀ ਸਾਡੇ ਜਿਹੜੇ ਹੈੱਡ ਟੀਚਰ ਨੇ ਉਹ ਸ਼੍ਰੀਮਤੀ ਪਰਮਿੰਦਰ ਕੌਰ ਜੀ, ਦਰਸ਼ਨ ਜੀ ਸਰਪੰਚ ਸਾਹਿਬ, ਵੈਸੇ ਤਾਂ ਸਾਡੀ ਕੁੜੀ ਆ ਸਰਪੰਚ, ਪਰ ਕੋਈ ਨਹੀਂ, ਉਹਨਾਂ ਦੇ ਘਰ ਵਾਲੇ ਗੁਰਨਾਮ ਸਿੰਘ ਜੀ ਮੇਰੇ ਨਾਲ ਆਏ ਨੇ, ਕੁਲਦੀਪ ਸਿੰਘ ਮੇਰੇ ਬ੍ਰਦਰ ਵੀ ਨੇ, ਹੋਰ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਮੇਰੇ ਨਾਲ ਆਏ ਨੇ, ਮੇਰੇ ਸਾਥੀ ਨੇ ਜਿਹੜੇ ਲਗਾਤਾਰ ਮੇਰੇ ਨਾਲ ਚੱਲਦੇ ਨੇ।
ਆਜੋ ਆਜੋ ਨਾਲ ਨਾਲ ਆਜੋ।
ਸਭ ਤੋਂ ਪਹਿਲਾਂ ਤਾਂ ਔਰ ਨਾਲ ਸਾਰੇ ਸਟਾਫ ਮੈਂਬਰ ਤੇ ਬਹੁਤ ਹੀ ਪਿਆਰੇ ਪਿਆਰੇ ਬੱਚੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਬਈ ਅੱਜ ਇਹ ਦੋ ਸਮਾਰਟ ਰੂਮ ਨੇ ਜਿਹੜੇ ਸਤਾਰਾਂ ਲੱਖ ਦੀ ਲਾਗਤ ਨਾਲ ਬਣਾਏ ਗਏ ਸੀ, ਉਹਨਾਂ ਦਾ ਜਿਹੜਾ ਉਦਘਾਟਨ ਅੱਜ ਕੀਤਾ। ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੈ ਵੀ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਤੇ ਮਾਨਯੋਗ ਮੁੱਖ ਮੰਤਰੀ ਬਣੇ ਨੇ ਭਗਵੰਤ ਸਿੰਘ ਮਾਨ ਜੀ, ਤਾਂ ਲਗਾਤਾਰ ਇਹ ਐਜੂਕੇਸ਼ਨ ਤੇ ਹੈਲਥ ਵੱਲ ਸਪੈਸ਼ਲ ਧਿਆਨ ਦਿੱਤਾ ਜਾ ਰਿਹਾ ਹੈ। ਔਰ ਤੁਸੀਂ ਦੇਖਦੇ ਹੋ ਵੀ ਸਾਰੇ ਸਕੂਲਾਂ ਦੇ ਵਿੱਚ ਬਕਾਇਦਾ ਤੌਰ ਤੇ ਮੇਲੇ ਵਰਗਾ ਮਾਹੌਲ ਆ ਔਰ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਵੀ ਔਰ ਟੀਚਰਾਂ ਦੇ ਵਿੱਚ ਵੀ, ਕਿਉਂਕਿ ਬਿਨਾਂ ਉਤਸ਼ਾਹ ਦੇ ਕੋਈ ਵੀ ਕਾਮਯਾਬੀ ਹਾਸਲ ਕਰਨੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਮੁਸ਼ਕਲ ਹੈ। ਤੇ ਪਹਿਲਾਂ ਸਰਕਾਰ ਨੇ ਉਤਸ਼ਾਹ ਭਰਿਆ ਤੇ ਤੁਸੀਂ ਉਹਦਾ ਪੂਰਾ ਹੁੰਗਾਰਾ ਦਿੱਤਾ ਔਰ ਉਸ ਹੁੰਗਾਰੇ ਦਾ ਰਿਜ਼ਲਟ ਆ ਵੀ ਲਗਾਤਾਰ ਪੜ੍ਹਾਈ ਦੇ ਵਿੱਚ ਬੱਚੇ ਵੀ ਸਾਡੇ ਅੱਗੇ ਜਾ ਰਹੇ ਨੇ। ਤੁਸੀਂ ਰਿਜ਼ਲਟ ਵੀ ਦੇਖਿਆ ਹੋਊਗਾ, ਸਰਕਾਰੀ ਸਕੂਲਾਂ ਦਾ ਰਿਜ਼ਲਟ ਆ ਜਿਹੜਾ ਬਹੁਤ ਉਹ ਅੱਗੇ ਜਾ ਰਿਹਾ ਹੈ ਔਰ ਨਾਲ ਹੀ ਬੱਚਿਆਂ ਦੀ ਗਿਣਤੀ ਹੈ ਜਿਹੜੀ ਵੱਧ ਰਹੀ ਹੈ, ਕਿਉਂਕਿ ਬੱਚੇ ਬਿਲਕੁਲ ਹਟ ਗਏ ਸੀ, ਵਿਸ਼ਵਾਸ ਉੱਠ ਗਿਆ ਸੀ ਸਰਕਾਰੀ ਸਕੂਲਾਂ ਤੇ, ਸਟਾਫ ਵੀ ਪੂਰਾ ਨਹੀਂ ਸੀ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਆਈ ਆ, ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਸਟਾਫ ਦੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਘਾਟ ਸੀ ਉਹ ਪੂਰੀ ਕੀਤੀ ਤੇ ਕੀਤੀ ਜਾ ਰਹੀ ਆ। ਵੀਹ ਹਜ਼ਾਰ ਦੇ ਕਰੀਬ ਨੇ ਜਿਹੜੇ ਮੇਰਾ ਖਿਆਲ ਹੈ ਟੀਚਰ ਨੇ ਹੁਣ ਤੱਕ ਭਰਤੀ ਕੀਤੇ ਜਾ ਚੁੱਕੇ ਨੇ। ਪਚਵੰਜਾ ਹਜ਼ਾਰ ਹੁਣ ਤੱਕ ਬੇਰੁਜ਼ਗਾਰ ਨੂੰ ਰੁਜ਼ਗਾਰ ਦਿੱਤਾ ਹੈ, ਜਿਹਦੇ ਵਿੱਚ ਵੀਹ ਹਜ਼ਾਰ ਦੇ ਕਰੀਬ ਸਿਰਫ ਸਿਰਫ ਸਿੱਖਿਆ ਵਾਸਤੇ ਭਰਤੀ ਕੀਤੇ ਗਏ। ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਸਰਕਾਰ ਹੈ ਜਿਹੜੀ ਉਹ ਕਿੰਨੀ ਜ਼ਿਆਦਾ ਸੀਰੀਅਸ ਹੈ, ਕਿੰਨੀ ਜ਼ਿਆਦਾ ਗੰਭੀਰ ਹੈ ਇਸ ਵਿਸ਼ੇ ਨੂੰ ਲੈ ਕੇ ਵੀ ਸਾਡੇ ਬੱਚੇ ਪੜ੍ਹਨ ਵੀ ਔਰ ਅੱਛਾ ਪੜ੍ਹਨ, ਚੰਗੇ ਮਾਹੌਲ ਦੇ ਵਿੱਚ ਪੜ੍ਹਨ ਔਰ ਨਾਲ ਹੀ ਉਹਨਾਂ ਦੀਆਂ ਜੇਬਾਂ, ਜਿਹੜੇ ਮਾਂ ਪਿਓ ਨੇ ਜਿਹੜੇ ਹੱਕ ਹਲਾਲ ਦੀ ਕਮਾਈ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ, ਉਹਨਾਂ ਦੀਆਂ ਜੇਬਾਂ ਵੀ ਨਾ ਕੱਟੀਆਂ ਜਾਣ। ਇਹ ਸਾਡੀ ਸਰਕਾਰ ਹੈ ਜਿਹੜੀ ਇਹਨੇ ਸੋਚਿਆ ਹੋਇਆ ਤੇ ਉਸੇ ਦੇ ਉਸੇ ਤਹਿਤ ਇਹ ਸਕੂਲ ਵੀ ਬਣਾਏ ਜਾ ਰਹੇ ਨੇ, ਸਕੂਲਾਂ ਦੇ ਕਮਰੇ ਵੀ ਬਣਾਏ ਜਾ ਰਹੇ ਨੇ, ਉਹਦੇ ਉਦਘਾਟਨ ਵੀ ਕੀਤੇ ਜਾ ਰਹੇ ਨੇ। ਸਾਡੀ ਵੀ ਡਿਊਟੀਆਂ ਲੱਗੀਆਂ ਹੋਈਆਂ ਵੀ ਅਸੀਂ ਲਗਾਤਾਰ ਜਾ ਕੇ ਤੁਹਾਡੇ ਵਿੱਚ ਉਤਸ਼ਾਹ ਪੈਦਾ ਕਰੀਏ ਤਾਂ ਕਿ ਇਹ ਜਿਹੜਾ ਆਪਾਂ ਮਿਸ਼ਨ ਲੈ ਕੇ ਚੱਲੇ ਆ, ਸਿੱਖਿਆ ਕ੍ਰਾਂਤੀ ਆ ਜਿਹੜੀ, ਇਹਦਾ ਮਿਸ਼ਨ ਸ਼ੁਰੂ ਕੀਤਾ, ਇਹਦੇ ਵਿੱਚ ਆਪਾਂ ਕਾਮਯਾਬ ਹੋ ਸਕੀਏ। ਇਹਦੇ ਵਿੱਚ ਜੇ ਕਾਮਯਾਬ ਅਸੀਂ ਹੋ ਗਏ ਤਾਂ ਸਮਝ ਲਓ ਵੀ ਅਸੀਂ ਆਪਣੇ ਸਟੇਟ ਨੂੰ, ਆਪਣੀ ਆਪਣੇ ਰਾਜ ਨੂੰ, ਪੰਜਾਬ ਨੂੰ, ਜਿਹੜਾ ਬਹੁਤ ਪਿੱਛੇ ਰਹਿ ਗਿਆ ਸੀ ਸਿੱਖਿਆ ਦੇ ਖੇਤਰ ਦੇ ਵਿੱਚ ਵੀ, ਬਹੁਤ ਸਾਰੇ ਕੰਮਾਂ 'ਚ ਪਿੱਛੇ ਰਹਿ ਗਿਆ ਸੀ ਪਿਛਲੇ ਸਮੇਂ ਦੇ ਵਿੱਚ, ਵੀਹ ਪੱਚੀ ਸਾਲਾਂ ਦੇ ਵਿੱਚ, ਤੇ ਹੁਣ ਅਸੀਂ ਲਗਾਤਾਰ ਅੱਗੇ ਵਧ ਰਹੇ ਹਾਂ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਿੱਖਿਆ ਖੇਤਰ 'ਚ ਵੀ ਸਾਡਾ ਜਿਹੜਾ ਪੰਜਾਬ ਉਹ ਸਭ ਤੋਂ ਅੱਗੇ ਹੋਵੇ। ਮੈਂ ਟੀਚਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਤੇ ਨਾਲ ਤੁਹਾਡੇ ਸਹਿਯੋਗ ਦੀ ਵੀ ਮੈਂ ਮੰਗ ਕਰਦਾ ਵੀ ਆਪਣੇ ਬਾਕੀ ਰੁਝੇਵੇਂ ਛੱਡ ਕੇ ਜਦੋਂ ਜਿੰਨੀ ਦੇਰ ਤੱਕ ਡਿਊਟੀ ਆ, ਐਟਲੀਸਟ ਤੱਕ ਉਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਸਿੰਸੀਅਰ ਹੋ ਕੇ ਪੜ੍ਹਾਓ ਤਾਂ ਕਿ ਤੁਸੀਂ ਆਪਣੀ ਡਿਊਟੀ ਵੀ ਪੂਰੀ ਕਰ ਸਕੋ। ਔਰ ਇਹ ਮੈਂ ਤੁਹਾਨੂੰ ਦੱਸ ਦਿੰਦਾ ਬਈ ਜਿਹੜਾ ਇਨਸਾਨ ਆਪਣੀ ਡਿਊਟੀ ਨਹੀਂ ਪੂਰੀ ਕਰਦਾ, ਜਿਹੜਾ ਬੰਦਾ ਆਪਣੀ ਡਿਊਟੀ ਤੋਂ ਭੱਜਦਾ, ਸਮਝਦਾ ਉਹ ਵੀ ਇੱਕ ਤਰ੍ਹਾਂ ਦਾ ਕਰਪਸ਼ਨ ਹੀ ਕਰ ਰਿਹਾ, ਉਹ ਵੀ ਇੱਕ ਤਰ੍ਹਾਂ ਦਾ ਪਾਪ ਹੀ ਕਰ ਰਿਹਾ। ਕਰਪਸ਼ਨ ਦਾ ਦੂਜਾ ਰੂਪ ਹੈ ਡਿਊਟੀ ਤੇ ਭੱਜਣਾ, ਕਿਉਂਕਿ ਜਦੋਂ ਤੁਸੀਂ ਡਿਊਟੀ ਨਹੀਂ ਕਰੋਗੇ ਤਾਂ ਕੋਈ ਹੋਰ ਕੰਮ ਕਰੋਗੇ, ਉਹ ਵੀ ਕਰਪਸ਼ਨ ਦਾ ਇੱਕ ਵਿਗੜਿਆ ਹੋਇਆ ਰੂਪ ਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਨੇ ਰਲ ਮਿਲ ਕੇ ਹੰਭਲਾ ਮਾਰਨਾ ਹੈ ਤੇ ਆਪਣੇ ਪੰਜਾਬ ਨੂੰ ਤੇ ਆਪਣੇ ਬੱਚਿਆਂ ਨੂੰ ਜਿਹੜਾ ਪੜ੍ਹਾਈ ਦੇ ਵਿੱਚ ਅੱਗੇ ਲੈ ਕੇ ਜਾਣਾ, ਤਾਂ ਕਿ ਅਸੀਂ ਆਪਣੇ ਦੇਸ਼ ਲਈ, ਆਪਣੀ ਸਟੇਟ ਲਈ ਕੁਛ ਨਾ ਕੁਛ ਕਰ ਕਰ ਸਕੀਏ ਔਰ ਆਪਣਾ ਜੀਵਨ ਪੱਧਰ ਵੀ ਜਿਹੜਾ ਉਹ ਉੱਚਾ ਚੁੱਕ ਸਕੀਏ। ਇੱਕ ਵਾਰੀ ਫੇਰ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਾਂ। ਮੇਰੇ ਲਈ ਕੋਈ ਵੀ ਸੇਵਾ ਕਦੇ ਵੀ ਹੋਵੇ, ਮੈਡਮ ਖੜੇ ਨੇ ਤੇ ਡੀਓ ਸਾਹਿਬ ਖੜੇ ਨੇ, ਮੈਂ ਹਰ ਵੇਲੇ ਹਾਜ਼ਰ। ਪਾਣੀ ਦੀ ਸਮੱਸਿਆ ਪੀਣ ਵਾਲੀ ਹੋਰ ਕੀ ਹੈ?
ਠੀਕ ਹੈ ਜੀ। ਮੈਂ ਪਰਮਿੰਦਰ ਕੌਰ, ਐਚ ਟੀ, ਸਰਕਾਰੀ ਪ੍ਰਾਇਮਰੀ ਸਕੂਲ ਦਾਊਂ। ਅੱਜ ਮੇਰੇ ਸਕੂਲ ਵਿੱਚ ਸਿੱਖਿਆ ਕ੍ਰਾਂਤੀ ਅਧੀਨ ਦੋ ਬਣੇ ਸਮਾਰਟ ਰੂਮ ਦਾ ਸਾਡੇ ਮਾਣਯੋਗ ਹਲਕੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਉਦਘਾਟਨ ਕਰ ਰਹੇ ਹਨ।
ਸਿੱਖਿਆ
Thank you.
ਕੀ ਕੀ ਹੋਏਗਾ ਉਸ 'ਚ?
ਉਹ ਸਾਰੀਆਂ ਹਾਂਜੀ, ਪ੍ਰੋਜੈਕਟਰ, ਕੰਪਿਊਟਰ ਤੇ ਐਲਈਡੀ ਪੈਨਲ ਵਗੈਰਾ ਸਾਰੇ, ਮਤਲਬ ਜਿੰਨੀਆਂ ਵੀ ਸਹੂਲਤਾਂ ਨੇ ਪੰਜਾਬ ਸਰਕਾਰ ਦੀਆਂ, ਉਹਨਾਂ ਨਾਲ ਲੈਸ ਨੇ ਜੀ।
ਕੰਪਿਊਟਰ? ਕਿੰਨਾ ਫਰਕ ਪੈਂਦਾ ਪੜ੍ਹਾਈ ਦੇ ਮਿਆਰ 'ਚ?
ਬਹੁਤ ਜ਼ਿਆਦਾ, ਪਹਿਲਾਂ ਨਾਲੋਂ ਬਹੁਤ ਜ਼ਿਆਦਾ। ਐਡਮਿਸ਼ਨ 'ਚ ਵੀ ਬਹੁਤ ਜ਼ਿਆਦਾ ਫਰਕ ਪਿਆ ਗਾ ਤੇ ਬੱਚਿਆਂ ਦੇ ਲੈਵਲ 'ਚ ਵੀ ਬਹੁਤ ਜ਼ਿਆਦਾ ਮਤਲਬ ਅਪ ਹੋਇਆ ਗਾ ਜੀ। ਸਾਡੇ ਕੋਲ ਐਡਮਿਸ਼ਨ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੋਈ ਹੈ ਤੇ ਸਾਨੂੰ ਸਾਰੀਆਂ ਸਹੂਲਤਾਂ ਪੰਜਾਬ ਸਰਕਾਰ ਨੇ ਮੁਹੱਈਆ ਕਰਵਾ ਦਿੱਤੀਆਂ।
ਹੂੰ ਹੂੰ
ਤੁਹਾਨੂੰ ਪੈਸੇ ਦੀ ਕਮੀ ਨਹੀਂ ਆਉਣ ਕਿਸੇ ਕੰਮ ਨੂੰ ਪਾਣੀ ਬਾਰੇ ਤੁਸੀਂ ਕਿਹਾ, ਮੈਂ ਦੋ ਚਾਰ ਦਸ ਮਿੰਟ ਕਹਿ ਵੀ ਹੈ।
ਕਲਾਸ 'ਚ ਪੜ੍ਹਦੇ, ਕੀ ਨਾਮ ਹੈ?
ਸਿਮਰਨਿਆ।
ਕਿਹੜੀ ਕਲਾਸ 'ਚੋਂ?
ਦੂਜੀ।
ਅੱਜ ਨਵਾਂ ਕਿਵੇਂ ਲੱਗ ਰਿਹਾ ਕਲਾਸਰੂਮ ਨਵਾਂ ਆਇਆ ਅੱਜ ਮਿਲਿਆ, ਵਧੀਆ ਲੱਗ ਰਿਹਾ? ਕਿਆ ਕਿਆ ਦੇਖੋਗੇ ਅੱਜ? ਹਾਂ, ਸਕਰੀਨ ਤੇ ਪੜ੍ਹਾਈ ਹੋਊਗੀ। ਕਿਆ ਨਾਮ ਹੈ ਬੇਟੇ?
ਆਸ਼ੀ।
ਹਾਂ, ਕਿਵੇਂ ਲੱਗ ਰਿਹਾ ਅੱਜ ਸਮਾਰਟ ਕਲਾਸਰੂਮ ਹੋ ਗਿਆ?
ਅੱਛਾ।
ਬੋਲੋ।
ਅੱਛਾ।
ਕਿਆ ਕਿਆ ਹੈਗਾ ਰੂਮ ਕਲਾਸਰੂਮ 'ਚ, ਕੀ ਕੀ ਹੈਗਾ ਅੱਜ?
ਹੋਰ
ਸਕਰੀਨ ਤੇ ਪੜ੍ਹਾਈ ਸਕਰੀਨ ਤੇ ਪੜ੍ਹਾਈ ਕਰਾਵਾਂਗੇ।
ਹੈ ਵਧੀਆ ਲੱਗੂਗਾ ਕੰਪਿਊਟਰ ਤੇ ਹੈ। ਹਾਂਜੀ, हाँ हाँ, क्या अच्छा लग रहा है आज स्मार्ट रूम आया?
ਜਾਨਵੀ। ਮੈਂ ਪੜ੍ਹਾਈ ਕਰਨੀ।
हाँ, कैसे पढ़ोगे कंप्यूटर? अच्छा लग रहा है? ਬੋਲਣਾ ਕੋਈ, ਕਿਵੇਂ ਲੱਗ ਰਿਹਾ?
ਵਧੀਆ ਲੱਗਾ।
ਕਿੱਦਾਂ ਪੜੋਗੇ?
ਸਕਰੀਨ ਬੋਲ।
ਹਾਂ ਹਾਂ, ਅੱਛਾ ਲੱਗੇਗਾ ਹੈ। ਹੁਣ ਤੁਸੀਂ ਵੀ ਸਮਾਰਟ ਹੋ ਗਏ। ਬੋਲੋ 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 ਕਿ ਸਾਡਾ ਸਕੂਲ ਵੀ
ਹਾਂਜੀ। ਸਾਡਾ ਸਕੂਲ ਸਾਨੂੰ ਅੱਛਾ ਲੱਗਦਾ।
ਸਮਾਰਟ ਹੋ ਗਏ ਹੈ। ਹਾਂ ਹਾਂ ਹਾਂ
ਮੇਰਾ ਨਾਮ ਰਾਧਾ ਹੈ। ਮੈਨੂੰ ਬਹੁਤ ਅੱਛਾ ਲੱਗਦਾ ਸਕੂਲ ਦੇ ਵਿੱਚ ਮੇਰੇ ਦੋ ਸਕੂਲ ਬਣੇ ਹੈ। ਮੈਂ ਸਕਰੀਨ ਦੇ ਵਿੱਚ ਪੜ੍ਹਾਈ ਕਰ।
ਹੂੰ
ਰਾਧਾ ਹੈ ਮੇਰਾ ਨਾਮ। ਮੈਨੂੰ ਬਹੁਤ ਅੱਛਾ ਲੱਗ ਰਿਹਾ ਅੱਜ ਮੇਰਾ ਸਕੂਲ ਬਣਾ ਹੈ। ਮੇਰੇ ਦੋ ਸਕੂਲ ਹੈ।
ਹੂੰ ਹੂੰ ਹੂੰ। ਹੋਰ ਰੂਮ ਵਧੀਆ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ।
ਹੂੰ ਹੂੰ। ਕਿਹੜਾ ਸਕੂਲ ਹੈ ਤੁਹਾਡਾ?
ਚੌਥੀ।
ਸਕੂਲ ਦਾ ਨਾਂ ਕੀ ਹੈ?
ਸਰ ਸਰਕਾਰੀ ਹੈਲਥ।